ਚਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਅੱਜ ਕਰਨ ਲੱਗੇ ਨਵੇਂ ਟਰੈਕਟਰ ਦੀ ਡਿਲੀਵਰੀ ਆਪਾਂ, ਤੇ ਜੌਂਡੀਅਰ ਵਾਲੇ ਬਾਈ ਨੇ ਜੀ ਸਾਡਾ ਅਮਨਾ ਵੀਰ, ਜੋਤ ਬਾਈ, ਸਾਰੇ ਪਹੁੰਚੇ ਹੋਏ ਆ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਹੋਰ ਅਮਨੇ ਬਾਈ ਠੀਕ ਆ?
ਠੀਕ ਆ ਬਾਈ ਸਾਰੇ ਕਿੱਦਾਂ?
ਹਾਂ ਬਾਈ, ਕੱਲ੍ਹ ਬਾਈ ਪਰਸੋਂ ਤੁਸੀਂ ਜੌਂਡੀਅਰ ਦੇ ਦਾ, ਅੱਜ ਸਾਡੀ ਵਾਰੀ ਆ। ਹੈਂ
ਅੱਜ ਦਾ ਨੰਬਰ ਲੈ ਕੇ ਤੁਸੀਂ ਸਾਜਰੀ ਯਾਰ ਹੈ
ਹੋਰ ਬਾਲਾ ਜੀ ਕੀ ਹਾਲ ਹੈ? ਠੀਕ ਹੈ ਜੀ, ਕਾਇਮ ਆ ਤਾਂ ਸਾਜਰੇ ਵੀਰੇ ਟਾਈਮ ਨਾਲੇ ਨਾਲੇ ਟਰੈਕਟਰ ਦਿੱਤਾ ਵੀ ਆਪਾਂ ਨੇ ਬਹੁਤ ਦੂਰ ਆ।
ਹੈ ਜੋਤ ਸਾਜਰੀ ਨੰਬਰ ਲੈ ਕੇ ਅੱਜ ਨਾਲ। ਪਕੌੜੇ ਪਕੌੜੇ ਤਾਂ ਮੰਗਾਓ ਯਾਰ, ਲੱਡੂਆਂ ਨਾਲ ਸਾਰੀ ਜਾਣੇ ਤੁਸੀਂ। ਲੱਡੂਆਂ ਨਾਲ ਸਾਰੀ ਜਾਂਦੇ ਬਾਈ।
ਹੈਂ
ਪਕੌੜੇ ਪਕੌੜੇ ਕੋਈ ਹੋਰ, ਕੋਈ ਬਰਫੀ ਬੁਰਫੀ ਕੋਈ
ਪਕੌੜੇ ਵੀਰੇ ਅਸੀਂ ਉਹ ਨਹੀਂ ਖਾਂਦੇ।
ਦੋਗੇ ਫੇਰ ਬਣਾਉਂਗੇ ਫਿਰ ਆਪਾਂ ਵੀ।
ਹਾਂ ਅਸੀਂ ਫਿਰ
ਕੈਬ ਨਾਲ ਤੁਸੀਂ ਬਾਹਰ ਦੀ ਬਾਹਰ ਦੇ ਦਿੰਦੇ ਆ।
ਕਿਸੇ ਖਾਸ ਮੌਕੇ ਪਕੌੜੇ ਕਿਸੇ ਖਾਸ ਮੌਕੇ ਤੇ ਸੁਣਾਉਂਗੇ। ਤੇ ਬਾਕੀ ਆਪਾਂ ਤੁਹਾਨੂੰ ਬਾਈਆਂ ਨਾਲ ਵੀ ਮਿਲਾਉਂਦੇ ਆ ਜੀ। ਤੇ ਸਭ ਤੋਂ ਪਹਿਲਾਂ ਮਿਲਾਉਂਦੇ ਤੁਹਾਨੂੰ ਮਾਮਾ ਜੀ ਨਾਲ। ਮਾਮਾ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਪੁੱਤ, ਆਜੋ ਜੀ।
ਤੇ ਅੱਜ ਆਪਾਂ ਟਰੈਕਟਰ ਦੇਣਾ ਜੀ ਤਾਂ ਤੀਹ ਪਚਵੰਜਾ ਤਿੰਨ ਸਿਲੰਡਰ ਵਾਲਾ ਜੀ।
ਤੀਹ ਪਚਵੰਜਾ ਐਨ ਬੀ, ਤਿੰਨ ਸਿਲੰਡਰ ਵਾਲਾ ਤੇ power steering, double clutch, ਡਬਲ ਡਿਸਟ੍ਰੀਬਿਊਟਰ, ਗੇਅਰਾਂ 'ਚ ਪੀਟੀਓ, ਏਰੀਆ ਮਾਛੀਵਾੜਾ।
ਠੀਕ ਹੈ ਜੀ, ਤੇ ਥੋੜ੍ਹਾ ਠੀਕ ਹੈ ਜੀ, ਓਕੇ ਜੀ, ਮਾੜਾ ਉੱਚੀ ਬੋਲੋ ਥੋੜ੍ਹਾ ਜਿਹਾ ਜੀ। ਠੀਕ ਹੈ ਜੀ,
ਤੇ ਵੀਰ ਨੇ ਟਰੈਕਟਰ ਆਇਆ ਆਪਣਾ ਬਾਈ ਨੇ,
ਠੀਕ ਹੈ ਜੀ, ਬਾਈ ਨੇ ਆਪਣੀ ਡੀਲ ਕਰਵਾਈ ਹੈ।
ਇਹਨਾਂ ਨਾਲ ਡੀਲ ਕਰਵਾਈ। ਇਹਨਾਂ ਕੋਲ ਪਹਿਲਾਂ ਟਰੈਕਟਰ ਹੈਗਾ ਵੈਸੇ ਘਰੇ ਵੀ,
ਠੀਕ ਹੈ, ਠੀਕ ਹੈ ਜੀ,
ਇੰਡੋ ਫਾਰਮ ਚੌਦਾਂ
ਚੌਦਾਂ ਮਾਡਲ ਇੰਡੋ ਫਾਰਮ।
ਚੌਦਾਂ ਮਾਡਲ।
ਮਾਡਲ ਇੰਡੋ ਫਾਰਮ।
ਇੱਕ ਮਿੰਟ ਜੀ, ਲਓ ਜੀ।
ਉਹ ਟਰੈਕਟਰ ਚੱਲਦਾ ਦੇਖ ਕੇ ਹੀ ਫਿਰ ਬਾਈ ਉਹਨਾਂ ਦਾ ਮੂਡ ਬਣ ਗਿਆ।
ਠੀਕ ਹੈ ਜੀ, ਆਹ ਇਹਨਾਂ ਨੇ ਲਿਆ ਅੰਕਲ ਜੀ, ਮੁਬਾਰਕਾਂ ਜੀ।
ਤੁਹਾਨੂੰ ਬਾਹਲੀਆਂ ਬਾਈ।
ਮੁਬਾਰਕਾਂ ਜੀ, ਬਹੁਤ ਬਹੁਤ ਤੁਹਾਨੂੰ ਜੀ।
ਹਾਂਜੀ ਹਾਂਜੀ, ਲਿਆਓ ਜੀ ਲਿਆਓ, ਧੰਨਵਾਦ ਜੀ ਬਹੁਤ ਬਹੁਤ। ਕਰਾ ਦਿਓ ਮੂੰਹ ਮਿੱਠਾ ਸਾਰਿਆਂ ਦਾ ਜੀ। ਆ ਜਾਓ ਆ ਜਾਓ ਅੰਕਲ ਜੀ, ਦੱਸ ਦਈਏ ਮਾੜਾ ਜਿਹਾ।
ਬਸ ਟਰੈਕਟਰ ਬਾਰੇ ਪਾਓ ਚੱਲਣਾ ਕਿਵੇਂ ਚੱਲਦਾ ਜੀ?
ਟਰੈਕਟਰ ਬਹੁਤ ਸੈੱਟ ਚੱਲਦਾ ਜੀ। ਦੋ ਹਜ਼ਾਰ ਚੌਦਾਂ ਮਾਡਲ ਆ ਜੀ ਮੇਰੇ ਕੋਲ ਟਰੈਕਟਰ,
ਕਿਹੜਾ ਮਾ ਚੌਦਾਂ ਮਾਡਲ ਹੈ ਜੀ, ਨਵਾਂ ਕਢਾ ਨਵਾਂ ਕਢਾਇਆ ਤਾ ਜੀ?
ਚੌਦਾਂ ਮਾਡਲ ਆ। ਜਾ ਕੇ ਦੇਖ ਲਓ, ਇਹੀ ਚੀਜ਼ ਆ, ਐਵੇਂ ਆ। ਨਵਾਂ ਕਢਾਇਆ ਸੀਗਾ, ਨਾਲਾਗੜ੍ਹ ਬੱਦੀ ਤੋਂ ਲੈ ਕੇ ਆਏ ਸੀਗੇ।
ਅੱਛਾ ਜੀ, ਤੇ ਸਿੱਧਾ ਕੰਪਨੀ ਤੋਂ ਲਿਆਏ ਤੇ ਜੀ।
ਹਾਂਜੀ,
ਅੱਛਾ ਜੀ, ਇਹ ਆਪਣਾ ਕੰਮ ਕਰਦਾ ਖੇਤੀਬਾੜੀ ਦਾ ਕਿ?
ਖੇਤੀਬਾੜੀ ਆ, ਮਸ਼ੀਨ ਮਸ਼ੀਨ ਨਹੀਂ ਕੋਈ ਵੀ ਹੈਗੀ, ਆਪਣਾ ਖੇਤੀਬਾੜੀ ਦੇ ਕੰਮ ਆ।
ਅੱਛਾ ਜੀ, ਠੀਕ ਆ ਜੀ।
ਹਾਂਜੀ ਹਾਂਜੀ, ਦਸ ਹੈਰੋਂ ਆ ਤੇ ਤੇਰਾਂ ਹਲ ਆ, ਤੇਰਾਂ ਵੀ ਆ, ਗਿਆਰਾਂ ਵੀ ਆ।
ਹੈਰੋਂ ਚ ਪਾਉਣਾ ਜ਼ਿਆਦਾ ਜੀ? ਅੱਛਾ, ਆਹ ਤੇਰਾ ਜੀ ਰੂਟਾਵੇਟਰ
ਰੋਟਾਵੀਟਰ ਸੱਤ ਫੁੱਟਾ ਜੀ, ਵਧੀਆ ਚੱਲਦਾ ਜੀ ਐਨ।
ਵਧੀਆ ਚੱਲਦਾ, ਖਰਚਾ ਪਤਾ ਜਾਇਜ਼ ਹੈ।
ਖਰਚਾ ਪਤਾ ਜਾਇਜ਼ ਆ ਜੀ।
ਚਲੋ ਵਧੀਆ ਗੱਲ।
ਮਤਲਬ ਕਿ ਅੱਜ ਬਾਈ ਨਾਲ ਦੇ ਕਹਿਣ ਤੇ ਹੀ ਇਹਨਾਂ ਨੇ ਆਪਣੇ।
ਇਹ ਨਾ ਮੇਰੇ ਕੋਲ ਚੱਲਦਾ ਸੀ, ਵੀਰ ਹੋਣੀ ਆਏ ਮੇਰੇ ਕੋਲ, ਮੈਂ ਕਹਿੰਦਾ ਟਰੈਕਟਰ ਦੇਖਣਾ।
ਚੱਲਦਾ ਦੇਖੇ।
ਠੀਕ ਹੈ ਜੀ,
ਮੈਂ ਕਿਹਾ ਜੀ ਦੇਖਣਾ, ਦੇਖੋ ਚਲਾ ਕੇ। ਇਹਨਾਂ ਦੇਖਿਆ, ਦੇ ਦੋ ਕੇ ਕਹਿੰਦੇ ਯਾਰ ਟਰੈਕਟਰ ਲੈਣਾ। ਮੈਂ ਚਲੋ ਤੁਹਾਨੂੰ ਦਵਾ ਦਿੰਦਾ ਫਿਰ।
ਠੀਕ ਹੈ ਜੀ।
ਹਾਂਜੀ,
ਤੇ ਬਾਈ ਨਾਲ ਦਾ ਕਿਹੜਾ ਪਿੰਡ ਹੈ ਜੀ?
ਇਹਨਾਂ ਦਾ ਰਾਏਪੁਰ ਆ ਜੀ।
ਰਾਏਪੁਰ ਜੀ।
ਰਾਏਪੁਰ ਹੈ, ਤੁਹਾਡੇ ਮਤਲਬ ਕਿ ਲੋਕਲ ਹੈ ਜੀ।
ਹਾਂਜੀ ਹਾਂਜੀ, ਲੋਕਲ ਕੋਲੇ ਹੀ ਆ ਪਿੰਡ ਬਸ।
ਰਾਏਪੁਰ ਦੇ ਨੇੜੇ ਹੋਰ ਕਿਹੜਾ ਪਿੰਡ ਪੈ ਜਾਂਦਾ ਜੀ ਲੱਗੇ ਆਪਣੇ
ਠੀਕ ਆ, ਠੀਕ।
ਪਿਰਥੀਪੁਰ,
ਪੰਜੇਟਾ ਜੀ,
ਹੈ?
ਪਜੇਟਾ ਪਿਰਥੀਪੁਰ।
ਪੰਜੇਟਾ ਫਿਰਤੀਪੁਰ।
ਅੱਛਾ, ਮਾਛੀਵਾੜੇ ਤੋਂ ਕੋੜਾ ਰੋਡ।
ਹਾਂ ਜੀ ਹਾਂ, ਤੇਰਾਂ
ਹਾਂਜੀ, ਮਾਛੀਵਾੜੇ ਦਾ ਕੁਹਾੜਾ ਰੋਡ।
ਤੇ ਉਧਰ ਪੈ ਗਿਆ ਜੀ ਆਪਣਾ ਕੌਂਕੇ ਕਲਾਂ ਕੋਲ ਪੈ ਗਿਆ ਜੀ, ਕੌਂਕੇ ਜੀ
ਕਿਲੋਮੀਟਰ, ਤੇਰਾਂ ਕਿਲੋਮੀਟਰ
ਨਹੀਂ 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 ਨਹੀਂ, ਜਿਹੜਾ ਮਾਛੀਵਾੜੇ ਦਾ ਕੁਹਾੜੇ ਨੂੰ ਜਾਂਦੇ ਆ।
ਆਪਣਾ ਕੁਆੜੇ ਰੋਡ ਤੇ।
ਹਾਂ, ਕੁਹਾੜੇ ਰੋਡ।
ਅੱਛਾ, ਰੋਡ ਤੇ ਮੈਨੂੰ ਰਸਤਾ ਮੁੜਦਾ ਅੱਗੇ ਨੂੰ।
ਹਾਂ, ਰੋਡ ਤੋਂ ਥੱਲੜੇ ਪਾਸੇ ਨੂੰ ਪਜੇਟਿਆਂ ਦੇ ਨਾਲ ਤੇ ਰਾਏਪੁਰ ਦੇ ਤਕੀਪੁਰ ਦੇ ਨਾਲ।
ਓਕੇ ਓਕੇ, ਚਲੋ ਠੀਕ ਹੈ ਜੀ। ਤੇ ਬਾਕੀ ਆਪਣਾ ਤੁਹਾਡਾ ਜੀ ਅੰਕਲ ਜੀ, ਤੁਹਾਡਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਤੁਸੀਂ
ਠੀਕ ਹੋ ਗਿਆ ਜੀ।
Thank you ਜੀ,
ਬਹੁਤ ਦੂਰੋਂ ਟਰੈਕਟਰ ਆਪਣੇ ਕੋਲ ਲੈਣ ਪਹੁੰਚੇ ਜੀ।
thank you ਜੀ, thank you, thank you ਜੀ, thank you.
ਤੇ ਅੰਕਲ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਹਾਂਜੀ ਹਾਂ, ਤੇ ਲਿਆਓ ਕਰੀਏ ਡਿਲੀਵਰੀ ਜੀ।
ਚਲੋ ਠੀਕ ਹੈ ਵੀਰ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ।
ਲੈ ਵੀਰੇ,
ਮਹਾਰਾਜ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਆ ਜਾਓ ਆ ਜਾਓ।
ਲਓ ਜੀ ਬਾਈ, ਚਾਬੀ ਲੱਗੇ ਜੀ ਦੇਣ।
ਨਹੀਂ ਨਹੀਂ, ਆ ਜਾਓ, ਚਾਬੀ ਤੁਸੀਂ ਫੜਾਉਣੀ ਹੈ ਜਿਹੜਾ ਖਰਚਾ ਬਣਾਉਣੀ।
ਲਓ ਜੀ, ਵਧਾਈਆਂ ਬਾਈ ਤੁਹਾਨੂੰ ਸਾਰਿਆਂ ਨੂੰ ਜੀ।
ਮੁਬਾਰਕਾਂ ਜੀ, ਮੁਬਾਰਕਾਂ।
ਚਾਰ ਪੰਜ ਫੁੱਟ ਲਾ ਗਏ।
ਹਾਂ, ਪਾ ਲਓ ਪਾ ਲਓ, ਕੋਈ ਗੱਲ ਨੀ। ਸਾਡੇ ਬਾਈ ਸਵਰਾਜ ਵਾਲੇ ਆ ਬਾਈ ਆਪਣੇ ਵੀਰੇ।
ਬਾਈ ਨੇ ਸਾਡੀ ਪੂਰੀ ਹੈਲਪ ਕਰਦੇ ਆ।
ਹਾਂ ਹਾਂ
ਇਹ ਸਹੀ ਗੱਲ ਦੱਸਦੇ ਨੇ ਵੀ ਕਿਹੜਾ ਟਰੈਕਟਰ ਵਧੀਆ, ਕਿਹੜਾ ਮਾੜਾ।
ਠੀਕ ਹੈ ਜੀ।
ਹਾਂ ਹਾਂ।
ਬੇਸ਼ੱਕ ਕੰਮ ਹੋਰ ਪਾਸੇ ਕਰਦੇ ਆ, ਪਰ ਗੱਲ ਸਹੀ ਕਰਦੇ ਆ ਬਿਲਕੁਲ।
ਨਹੀਂ ਨਹੀਂ, ਸਹੀ ਹੈ, ਸਹੀ ਉਹ ਕਰਨੀ ਚਾਹੀਦੀ ਜੀ।
ਨਾ ਨਾ ਆਪਾਂ ਨਾ ਸਹੀ ਗੱਲ ਆ।
ਹਾਂ, ਸਹੀ ਕਰਨੀ ਚਾਹੀਦੀ।
ਹਾਂ ਜੀ,
ਸਵਰਾਜ ਬੱਪੂ ਬਾਈ ਨੂੰ ਬਹੁਤ ਟਾਈਮ ਹੋ ਗਿਆ ਬਾਈ, ਕਿੰਨੇ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਬਸ ਉਮਰੇ ਹੋ ਗਈ ਬਾਈ।
ਉਮਰੇ ਹੋ ਗਈ।
ਹਾਂ
ਜਿਹੜੇ ਆਪਣੇ ਲੋਕਲ
ਸਹੀ ਗੱਲ ਹੈ।
ਚੜ੍ਹਦੀ ਜਵਾਨੀ 'ਚ ਲੱਗੇ ਸੀ,
ਹੈ ਸਰ ਹੈ,
ਆ ਚੜ੍ਹਦੀ ਹੋ ਗਈ, ਸਹੀ ਗੱਲ ਹੈ।
ਚਾਲੀ ਸਾਲ ਹੋ ਗਏ।
ਆ ਚਾਲੀ ਸਾਲ ਹੋ ਗਏ।
ਆਹ ਡੱਬਾ ਜਿਹਾ ਪਾ ਦੀ
ਪਹਿਲਾਂ ਮੰਗੇ ਕੋਲ ਦੀ ਏਜੰਸੀ
ਪਹਿਲਾਂ ਮੰਗੀ।
ਲਿਫਾਫਾ
ਕਿਹੜੇ ਸੰਨ ਦੀਆਂ ਗੱਲਾਂ ਹੋਣਗੀਆਂ?
ਮੈਂ ਅਠਾਨਵੇਂ ਚ ਸਵਰਾਜ ਚ ਲੱਗਿਆ ਸੀਗਾ।
ਆ ਪਤਾ ਨਹੀਂ
ਅੱਛਾ,
ਅੱਛਾ ਜੀ,
ਹਾਂਜੀ ਹਾਂ, ਉਸ ਤੋਂ ਬਾਅਦ ਜਦ ਦੇ ਸਵਰਾਜ ਚ ਹੀ ਹੈ। ਬਾਕੀ ਏਜੰਸੀਆਂ ਬਦਲ ਕੇ ਬੰਦੇ ਬਦਲੀ ਗਏ ਜੀ, ਪਰ ਅਸੀਂ ਸਵਰਾਜ ਚ ਰਹੇ।
ਚੌਵੀ ਤੋਂ ਛੱਬੀ ਸਾਲ ਹੋ ਗਏ।
ਮਤਲਬ
ਤੁਸੀਂ ਪੱਕੇ ਉੱਥੇ ਹੀ ਆ।
ਆ ਉੱਥੇ ਰਹੇ।
ਕਿ ਮਾਲਕ ਬਦਲੀ ਗਏ ਏਜੰਸੀਆਂ ਦੇ, ਪਰ ਬਾਈ ਨੇ ਨਹੀਂ ਛੱਡੀ ਸਵਰਾਜ
ਹਾਂਜੀ ਹਾਂਜੀ ਹਾਂ।
ਜਿਹੜਾ ਸਮਾਂ
ਤੇ।
ਠੀਕ।
ਤੁਹਾਡਾ ਜਨਮ ਹੈ, ਉਸ ਟਾਈਮ ਦਾ ਬਾਈ ਕੰਮ ਕਰਦਾ
ਉਸ ਟਾਈਮ ਤਾਂ ਬਾਈ ਕੰਮ ਕਰਦੇ, ਸਹੀ ਗੱਲ ਆ,
ਹਾਂ, ਸਹੀ ਗੱਲ ਹੈ।
ਹੈ ਨਾ,
ਜੋ ਦਾ ਜਨਮ ਦੋ ਹਜ਼ਾਰ ਦਾ, ਜਾਣੀ ਕਿ ਜੋ ਤੇ ਪਹਿਲਾਂ ਦੀ ਸਵਰਾਜ
ਸਹੀ ਗੱਲ ਹੈ।
ਪੈਰਾਂ ਦਾ ਕੰਮ ਕਰਦਾ ਵਾ।
ਹੂੰ,
ਆਲੇ ਵੀਰੇ ਬੈਠੋ।
ਆ ਚਾਬੀ ਫੜਾ ਬਾਈ ਨੂੰ,
ਹਾਂਜੀ ਹਾਂ,
ਹਾਂ ਜੀ ਹਾਂ,
ਆਹੀ ਗੱਲ ਬਣਨੀ। ਲਓ ਸਗੋਂ ਸਗੋਂ ਬਾਈ ਜੀ, ਆਹੀ ਗੱਲ ਬਣਨੀ ਆ, ਸ਼ਗਨ ਹੀ ਬਣਦਾ।
ਸਹੀ ਗੱਲ ਹੈ ਜੀ। ਹਾਂਜੀ ਹਾਂ, ਬਣਦਾ ਜੀ ਬਣਦਾ।
ਉਹ ਕਿੱਥੇ ਗਏ ਮੜਾ ਜਾ ਦੇਖੋ ਬਾਈ ਨੇ ਹੈਰਾਨ ਨਾ ਹੋ।
ਡੀਜ਼ਲ ਡੀਜ਼ਲ ਦੇਖਣਾ। ਡੀਜ਼ਲ ਪਾ ਦੇ ਥੋੜਾ ਜੀ। ਪਾ ਦੇ ਪਾ ਦੇ ਯਾਰ। ਮੈਂ ਤਾਂ ਕਹਿੰਦਾ ਚਮਕੌਰ ਸਾਹਿਬ ਨੂੰ ਇੱਧਰ ਕਾਹਨੂੰ ਘੁੰਮਣਾ ਵੀ ਚਮਕੌਰ ਸਾਹਿਬ ਤੋਂ ਪਰਾਂ ਜਾਂਦੇ ਜਾਂਦੇ
ਲਓ ਜੀ ਬਾਈ,
ਉਹ ਫੜਾਓ ਚਾਬੀ ਬਾਈ ਨੂੰ, ਤਾਂ ਹੀ ਗੱਲ ਬਣਨੀ।
ਪਰ ਇੱਥੇ ਨਾਲ ਹੀ ਰਹਿੰਦਾ ਡੀਜ਼ਲ ਪਵਾ ਲੈਂਦਾ ਜਦੋਂ ਉੱਥੇ ਖੱਟਣਾ ਨਾਲ ਹੀ ਜਾਂਦਾ ਜਾਂ ਤੂੰ ਜਾਇਆ ਪੁੱਤ ਜਾਇਆ ਜਿਹੜੇ ਜਿਹੜੇ ਜਾਇਆ ਨਾਲ।
ਤੇ ਬਾਕੀ ਇੱਕ ਵਾਰ ਬਾਈ ਤੁਹਾਨੂੰ ਟਰੈਕਟਰ ਬਾਰੇ ਆਪਾਂ ਜਾਣਕਾਰੀ ਦੇ ਦਿੰਦੇ ਇਹਦੇ ਬਾਰੇ। ਜੋਤ ਬਾਈ ਦੱਸੂਗਾ। ਜੋਤ ਬਾਈ ਮਾੜਾ ਇੱਕ ਵਾਰ ਦੱਸ ਦੇ, ਤੀਹ ਪਚਵੰਜਾ ਐਨ ਵੀ ਤੁਹਾਨੂੰ ਪਤਾ ਆਪਾਂ ਵੀ ਜ਼ਿਆਦਾਤਰ ਆਪਣਾ ਦੂਆ ਚਾਰ ਸਿਲੰਡਰ ਹੀ ਜਾਂਦਾ, ਤੇ ਇਹ ਬਾਈ ਹੈਗਾ ਇਹ ਵੀ ਤੀਹ ਪਚਵੰਜਾ ਜੋਤ ਵੀਰੇ, ਦੱਸ ਦੇ ਵੀ ਇਹਦੇ ਬਾਰੇ, ਟਰੈਕਟਰ ਬਾਰੇ।
ਹਾਂ, ਉਹਦੀ ਵਿਸ਼ੇਸ਼ਤਾਵਾਂ ਦੱਸ ਦਿਓ ਬਾਈ।
ਇਹ 'ਚ ਫਰਕ ਆ, ਇਹ ਵੀ ਤਿੰਨ ਸਿਲੰਡਰ ਇੰਜਣ ਹੈ ਜੀ ਇਹ, ਤੇ ਪਚਵੰਜਾ ਹਾਰਸ ਪਾਵਰ ਕੱਢਦਾ ਇਹ।
ਠੀਕ ਆ, ਪਚਵੰਜਾ ਐਚ ਪੀ, ਠੀਕ ਆ
ਹਾਂ, ਯਾਨੀ ਕਿ ਇਹ ਟਰੈਕਟਰ ਇਹ ਯਾਨੀ ਕਿ ਤੂੜੀ ਵਾਲੀ ਮਸ਼ੀਨ ਵੀ ਚਲਾ ਸਕਦਾ ਸੌਖੀ ਜੀ, ਕੋਈ ਚੱਕਰ ਨਹੀਂ ਆਉਂਦਾ ਇਹਨੂੰ।
ਠੀਕ ਆ, ਓਕੇ ਓਕੇ ਠੀਕ ਆ।
ਹਾਂ।
ਬਾਕੀ ਬਾਈ ਆਪਾਂ ਅੱਗੇ ਵੀ ਦੱਸਦੇ ਆਂ, ਤੀਹ ਪਚਵੰਜਾ ਜਿਹੜਾ ਡੀ I ਆਉਂਦਾ ਜੀ, ਉਹ ਆਉਂਦਾ ਚਾਰ ਸਿਲੰਡਰ ਇੰਜਣ ਦੇ ਵਿੱਚ, ਜਿਹੜਾ ਐਨ ਵੀ ਇਹ ਆਉਂਦਾ ਤਿੰਨ ਚ, ਠੀਕ ਆ ਜੀ।
ਇਹ ਤਿੰਨ ਚ ਟਾਇਰ ਚੌਦਾਂ ਦੇ ਇਹਨੂੰ
ਬਾਕੀ ਟਾਇਰਾਂ ਦਾ ਫਰਕ ਹੈ ਜੀ, ਇਹਦੇ ਟਾਇਰ ਹੈਗੇ ਨੇ ਸੱਤ ਪੰਜਾਹ ਦੇ ਮੁਰਲੇ, ਸੱਤ ਪੰਜਾਹ ਦੇ ਉਹਦੇ ਵੀ ਸੱਤ ਪੰਜਾਹ ਦੇ ਹੀ ਆ। ਪਿਛਲੇ ਟਾਇਰ ਬਾਈ ਇਹਦੇ ਚੌਦਾਂ ਦੇ ਆਉਂਦੇ ਨੇ, ਠੀਕ ਹੈ ਜੀ। ਬਾਕੀ ਹੋਰ ਇਹ ਤੋਂ ਇਲਾਵਾ ਇੰਜਣ ਦਾ ਫਰਕ ਹੈ ਤੇ ਪਿਛਲੇ ਹਿੱਸੇ ਦਾ ਵੀ ਫਰਕ ਹੈ, ਤੇ ਬਾਕੀ ਡਿਸਟ੍ਰੀਬਿਊਟਰ ਨੂੰ ਡਬਲ ਆਉਂਦਾ ਜੀ, ਠੀਕ ਹੈ, ਡਬਲ ਡਿਸਟ੍ਰੀਬਿਊਟਰ ਦੇ ਨਾਲ ਹੈ ਜੀ ਇਹ, ਠੀਕ ਹੈ। ਤੇ ਬਾਕੀ ਜਿਹੜੀ ਹੁੱਕ ਦਾ ਵੀ ਫਰਕ ਹੈਗਾ ਏ। ਬਾਕੀ ਲਗਭਗ ਤਾਂ ਸਾਰਾ ਕੁਝ ਸੇਮ ਹੈ, ਪਰ ਸਿਰਫ ਕਹਿਣ ਨੂੰ ਹਾਂ ਪੰਜ ਹਾਰਸ ਪਾਵਰ ਦਾ ਫਰਕ ਹੈ। ਤੇ ਪਰ ਆਪਣੇ ਜੋ ਜੋ ਵੀ ਇਹਦੇ ਵਿੱਚ ਹੈਗਾ ਤਾਂ ਇਹ ਵੀ ਮਤਲਬ ਕਿ ਸਾਈਡ ਗੇਅਰ 'ਚ ਆਉਂਦਾ, ਉਹ ਵੀ ਸਾਈਡ ਗੇਅਰ 'ਚ ਆਉਂਦਾ। ਬਾਕੀ ਇਹਦੀ ਪੀਟੀਓ ਗੇਅਰਾਂ ਦੇ ਵਿੱਚ ਹੈ ਜੀ, ਠੀਕ ਹੈ, ਗੇਅਰਾਂ ਵਿੱਚ ਵੀ ਹੈ, ਕਲੱਚ ਡਬਲ ਹੈ, ਤੇ ਰਿਵਰਸ ਪੀਟੀਓ ਵੀ ਤੁਹਾਨੂੰ ਪਤਾ ਉਹੀ ਹੁੰਦੀ ਜਿਹੜੀ ਗੇਅਰਾਂ 'ਚ ਚੱਲਦੀ, ਉਹ ਬਾਈ ਰਿਵਰਸ ਪੀਟੀਓ ਵੀ ਹੁੰਦੀ ਆ। ਬਾਕੀ ਹੋਰ ਅਮਨੇ ਵੀਰੇ ਤੈਂ ਕੁਝ ਦੱਸਣਾ ਟਰੈਕਟਰ ਬਾਰੇ?
ਬਾਈ, ਮੇਰੇ ਨਾਲ ਵੱਧ ਤੁਹਾਨੂੰ ਪਤਾ, ਮੈਨੂੰ ਤਾਂ ਹਲੇ ਮਹੀਨਾ ਵੀ ਨਹੀਂ ਹੋਇਆ ਇਹ।
ਹਾਂ, ਨਹੀਂ ਨਹੀਂ, ਹੁਣ ਤੈਨੂੰ ਵੀ ਯਾਰ ਪਤਾ ਹੈ, ਇਹੀ ਗੱਲ ਨਹੀਂ ਹੈ।
ਮੈਨੂੰ ਤਾਂ ਮਾੜੀ ਮੋਟੀ ਆ ਬਈ ਨੌਲੇਜ, ਆਪਾਂ ਕਾਹਨੂੰ ਐਵੇਂ ਕਹਿੰਦੇ, ਜਿਹੜੀ ਅਧੂਰੀ ਜਾਣਕਾਰੀ ਹੁੰਦੀ ਆ ਉਹ ਖਤਰਨਾਕ ਹੁੰਦੀ ਆ, ਹੈਨਾ?
ਹਾਂ ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਤੇ ਬਾਕੀ ਅੰਕਲ ਜੀ, ਚਲੋ ਜਦੋਂ ਤੁਹਾਡੇ ਕੋਲ ਆਉਂਗੇ ਆਪਾਂ ਸਰਵਿਸ ਕਰਨ,
ਹਾਂਜੀ।
ਫੇਰ ਰਿਵਿਊ ਲਵਾਂਗੇ ਤੁਹਾਡਾ ਵੀ ਤੁਹਾਨੂੰ ਕਿਵੇਂ ਦਾ ਲੱਗਿਆ ਚਲਾ ਕੇ।
ਬਾਕੀ ਫੇਰ ਤਾਂ ਉੱਤੇ ਲਾਉਂਗੇ ਟਰੈਕਟਰ ਦਾ ਰਿਵਿਊ। ਤੁਸੀਂ ਤੁਸੀਂ ਕਹਿੰਦੇ ਵੀ ਆਪਾਂ ਲੇਜ਼ਰ ਤੇ ਚਲਾਉਣਾ ਟਰੈਕਟਰ?
ਹਾਂ, ਲੇਜ਼ਰ ਤੇ ਚਲਾਉਣਾ।
ਠੀਕ ਹੈ ਜੀ। ਆਪਣਾ ਕਿਰਾਇਆ ਕਰਦੇ ਲੇਜ਼ਰ ਨਾਲ?
ਹਾਂ, ਕਿਰਾਇਆ।
ਠੀਕ ਹੈ ਜੀ।
ਤੇ ਹੁਣ ਪਹਿਲਾਂ ਅਰਜਨ ਆ ਟਰੈਕਟਰ, ਉਹ ਤਾਂ ਫੈਕਟਰੀ ਦੇ ਵਿੱਚ ਲੱਗਿਆ ਹੋਇਆ।
ਪਹਿਲਾਂ ਵੀ ਟਰੈਕਟਰ ਹੈਗਾ ਕੋਈ ਆਪਣੇ ਕੋਲ? ਅਰਜਨ ਰੱਖਿਆ ਬਾਈ। ਅੱਛਾ ਜੀ, ਠੀਕ ਹੈ।
ਹਾਂ, ਉਹ
ਅੰਕਲ ਜੀ ਕਹਿੰਦੇ ਵੀ ਸਾਡੇ ਕਿਰਾਏ ਦੇ ਸਾਡੇ ਪੱਕੇ ਗਾਹਕ ਹੈ।
ਇਹਦਾ ਆ ਬੰਦੇ ਭਰਾ ਵਾਲੇ ਨੇ ਸਾਨੂੰ ਦੱਸਿਆ ਸੀ, ਇਹਦੇ ਕੋਲ ਆ ਤੀਹ ਅੜਤਾਲੀ ਟਰੈਕਟਰ, ਤੇ ਇਹ ਨਹੀਂ ਦੱਸਿਆ ਸੀ, ਉਹ ਫਿਰ ਦੇਖ ਕੇ ਸਾਨੂੰ ਵੀ ਪਸੰਦ ਲੱਗਿਆ ਸੀ ਕਿ ਚੱਲ ਇਹੀ ਤੇ ਲੈ।
ਅੱਛਾ ਜੀ, ਠੀਕ, ਹਾਂਜੀ ਹਾਂਜੀ, ਠੀਕ ਹੈ। ਚਲੋ ਕੋਈ ਗੱਲ ਨਹੀਂ ਅੰਕਲ ਜੀ, ਠੀਕ ਆ, ਸਭ ਪਾਸੋਂ ਰੇਟ ਨੂੰ ਵੀ ਠੀਕ ਹੈ ਜੀ।
ਹਾਂ ਹਾਂ
ਤੇ ਬਾਕੀ ਚਲੋ ਠੀਕ ਹੈ, ਜਿੱਦਣ ਆਏ ਆਪਾਂ ਤੁਹਾਡੇ ਕੋਲ ਤੇ ਉਦਣ ਤੁਹਾਡੇ ਤੇ ਲਵਾਂਗੇ ਰਿਵਿਊ।
ਨਾ
ਅਸਲ ਵਿੱਚ ਤਾਂ ਤੁਹਾਨੂੰ ਚਲਾ ਕੇ ਪਤਾ ਲੱਗਣਾ।
ਚਲਾ ਕੇ ਹੁਣ ਤੂੜੀ ਵਾਲੀ ਮਸ਼ੀਨ ਤੇ ਪਾਵਾਂਗੇ ਇਹਨੂੰ।
ਹੂੰ।
ਅੱਛਾ ਠੀਕ ਹੈ ਜੀ,
ਹਾਂ, ਤੂੜੀ ਵਾਲੀ ਮਸ਼ੀਨ ਤੇ ਲਾ ਕੇ ਦੇਖਾਂਗੇ ਕੀ ਕਰ।
ਚਲੋ ਠੀਕ ਹੈ ਜੀ, ਠੀਕ ਆ। ਤੇ ਚਲੋ ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ।
ਬਹੁਤ।
ਠੀਕ ਹੈ ਜੀ। ਬਾਕੀ ਆਹ ਕਿੱਟ ਆ ਬਾਈ, ਇਹਦੇ ਵਿੱਚ ਇੱਕ ਸਰਵਿਸ ਬੁੱਕ ਹੈ ਜੀ, ਚਾਬੀਆਂ ਪਾਨੇ, ਇੱਕ ਇਹਦੇ ਬਾਅਦ ਗਰੀਸ ਗਨ ਦਿੱਤੀ ਹੋਈ ਛੋਟੀ ਜੀ।
ਗਰੀਸ ਗਨ ਹੋ ਗਈ।
ਬਾਕੀ ਆ ਦੋ ਨਿੱਪਲ ਹੋ ਗਏ ਜੀ ਪਿੱਛੇ ਲੱਗਣੇ ਵਾਲੇ ਡਿਸਟ੍ਰੀਬਿਊਟਰ ਨੂੰ।
ਹੂੰ।
ਬਾਕੀ ਬਾਈ ਪੰਜ ਚਾਰ ਚਾਬੀਆਂ।
ਪੰਜ ਚਾਰ ਹਾਂ, ਪੰਜ ਚਾਰ
ਹਾਂ, ਆਹੀ ਸਮਾਨ ਆਉਂਦਾ ਬਾਈ ਟੂਲ ਕਿੱਟ ਦੇ ਵਿੱਚ। ਠੀਕ ਹੈ ਜੀ। ਬਾਕੀ ਹੋਰ ਕਈ ਵਾਰ ਪੁੱਛਦੇ ਵੀਰੇ ਅਸੈਸਰੀ, ਜਿੱਦਾਂ ਛਤਰੀ ਵਗੈਰਾ, ਉਹ ਵੀਰੇ ਐਕਸਟਰਾ ਆਉਂਦੀ ਹੈ। ਅਮਨੇ ਵੀਰੇ ਬਹੁਤ ਬਾਈ ਕਹਿੰਦਾ ਤੁਸੀਂ ਛਤਰੀ ਨਹੀਂ ਲਾ ਕੇ ਦਿੰਦੇ। ਅੱਜ ਕੱਲ੍ਹ ਜ਼ਿਆਦਾ ਵੀਰ ਤਾਂ ਛਤਰੀ ਦੂਜੀ ਲਾਉਂਦੇ ਕਨੋਪੀ ਵਾਲੀ।
ਉਹੀ ਲਾਉਂਦੇ।
ਹਾਂ, ਜੇ ਕੋਈ ਕਹਿੰਦਾ ਵੀ ਇਹ ਛਤਰੀ ਬਾਈ ਪੱਚੀ ਸੌ ਤਿੰਨ ਹਜ਼ਾਰ ਦੀ, ਉਹ ਐਕਸਟਰਾ ਲੱਗ ਜਾਂਦੀ ਆ, ਪਰ ਕੰਪਨੀ ਵੱਲੋਂ ਨਹੀਂ ਬਾਈ। ਕੰਪਨੀ ਵੱਲੋਂ ਟੂਲ ਕਿੱਟ, ਬੰਪਰ, ਡੰਡਾ, ਫੱਟੀ, ਹੁੱਕ, ਆਹੀ ਸਮਾਨ ਆਉਂਦਾ। ਜੋ ਕੁਝ ਵੀ ਕੰਪਨੀ ਵੱਲੋਂ ਆਉਂਦਾ ਉਹ ਆਪਾਂ ਨਾਲ ਦਿੰਦੇ ਆ ਸਾਰਾ ਕੁਝ। ਠੀਕ ਹੈ ਜੀ। ਬਾਕੀ ਆਵਾਜ਼ ਚੈੱਕ ਕਰੋ ਬਾਈ, ਬਹੁਤ ਸੋਹਣੀ ਆਵਾਜ਼ ਆ ਟਰੈਕਟਰ ਦੀ।
ਐ ਨੂੰ ਲੰਘ ਜਾ, ਉੱਥੋਂ ਗੱਡੀ ਨਿਕਲ ਘੁੰਮ ਕੇ।